ਪੰਜਾਬ ਪੁਲਿਸ ਨੇ ਨਸ਼ਾ ਤਸਕਰਾਂ ਤੇ ਇੱਕ ਸਿਆਸੀ ਕੰਜਾ ਜੀਆਂ ਦੱਸ ਦਈਏ ਕਿ ਨਸ਼ਾ ਤਸਕਰਾਂ ਦੇ ਦੁਆਲੇ ਸ਼ਿਕੰਜਾ ਹੋਰ ਕੱਸਦੇ ਹੋਏ ਪੁਲਿਸ ਕਮਿਸ਼ਨਰ ਸ੍ਰੀ ਸ਼੍ਰੀਸ਼ ਭਵਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਆਫੀਮ ਦੇ ਤਸਕਰੀ ਕਰਨ ਵਾਲੇ ਇੱਕ ਅੰਤਰਰਾਜੀ ਗਿਰੋਹ ਦਾ ਪਰਦਾਫਾਸ਼ ਕੀਤਾ ਦੱਸ ਦਈਏ ਕਿ ਜਾਣਕਾਰੀ ਅਨੁਸਾਰ ਪੁਲਿਸ ਕਮਿਸ਼ਨਰ ਦੱਸਿਆ ਕਿ ਸਪੈਸ਼ਲ ਸੈੱਲ ਜਲੰਧਰ ਨੇ ਇੱਕ ਇਤਲਾਹ ਤੇ ਡਕੋਹਾ ਫਾਟਰ ਜਲੰਧਰ ਦੇ ਜਾਲ ਵਿਛਾਇਆ ਸੀ ਜਦੋਂ ਉਹਨਾਂ ਨੇ ਇੱਕ ਕਾਰ ਰਜਿਸਟ੍ਰੇਸ਼ਨ ਨੰਬਰ DL10CH4277 ਨੂੰ ਆਉਂਦੇ ਹੋਏ ਦੇਖਿਆ ਤੇ ਉਹਨਾਂ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਕਾਰ ਨੂੰ ਬਦਨਾਮ ਨਸ਼ਾ ਤਸਕਰ ਕੈਪਟਨ ਸਿੰਘ ਚਲਾ ਰਿਹਾ ਸੀ ਜੋ ਕਿ ਝਾਰਖੰਡ ਤੋਂ ਲਿਆ ਕੇ ਜਲੰਧਰ ਨੂੰ ਅਫੀਮ ਲੈ ਕੇ ਵੇਚਦਾ ਸੀ ਉੱਥੇ ਦੱਸਿਆ ਜਾ ਰਿਹਾ ਹੈ ਕਿ ਸ਼੍ਰੀ ਸੁਵਭਨ ਸ਼ਰਮਨ ਦੱਸਿਆ ਕਿ ਪੁਲਿਸ ਨੇ ਤਲਾਸ਼ੀ ਲੈਣ ਤੋਂ ਬਾਅਦ ਕਾਰ ਚੋਂ 3.5 ਕਿਲੋ ਅਫੀਮ ਬਰਾਮਦ ਹੋਈ ਹੈ ਜਿਸ ਤੋਂ ਬਾਅਦ ਉਸ ਨੂੰ ਕਾਬੂ ਕਰ ਲਿਆ ਗਿਆ ਇਸ ਮਾਮਲੇ ਛੋਰ ਕੀ ਕਹਿ ਤੁਸੀਂ ਵੀ ਸੁਣੋ ਟੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾ ਤੇ ਸਾਡੀ ਸਪੈਸ਼ਲ ਸੈਲ ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਚ ਕੈਪਟਨ ਸਿੰਘ ਜਿਹੜਾ ਕਿ ਕਮਾਨ ਥਾਣੇ ਦਾ ਰਹਿਣ ਵਾਲਾ ਪੁਲਿਸ ਡਿਸਟ੍ਰਿਕਟ ਡਾਲੇ ਦਾ ਉਹਦੇ ਕੋਲੋਂ 3 ਕਿਲੋ 500 ਗ੍ਰਾਮ ਜਿਹੜੀ ਹੈਰੋ ਰਿਕਵਰ ਕੀਤੀ ਸੀ ਉਹਦੇ ਇਨਸ਼ਾਫ ਤੇ ਅਸੀਂ ਉਸ ਤੋਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਤੇ ਸਾਨੂੰ ਇੱਕ ਉਹਦੀ ਪੁੱਛਗਿੱਛ ਆਇਆ ਕਿ ਕੈਪਟਨ ਸਿੰਘ ਜਿਹੜਾ ਕਿ ਭਿੱਡੇਵੜ ਥਾਣਾ ਅਮ੍ਰਿਤਸਰ ਦਾ ਰਹਿਣ ਵਾਲਾ ਸੀਗਾ ਉਹ ਤੋਂ ਅਸੀਂ 7 ਕਿਲੋ ਹੈਰੋ ਆਪਣਾ ਤਫੀਮ ਔਰ 4 ਲੱਖ ਰੁਪਏ ਜਿਹੜਾ ਕੈਸ਼ ਆ ਨਗਦ ਤੋਂ ਬਰਾਮਦ ਕੀਤਾ ਜਿਹੜਾ ਕਿ ਅਸੀਂ ਬਹੁਤ ਵੱਡੀ ਸਾਡੀ ਸਪੈਸ਼ਲ ਸੈਂਟਰ ਰਿਕਵਰੀ ਕੀਤੀ ਆ ਫਰਦਰ ਸਾਡੀ ਜਿਹੜੀ ਇਨਵੈਸਟੀਗੇਸ਼ਨ ਆ ਨਾ ਔਰ ਹੋਰ ਵੀ ਜੋ ਇਹਦੇ ਵਿੱਚ ਬੈਕਵਾਰਡ ਆਫ ਫੋਰਵਰਡ ਲਿੰਕਸ ਮਿਲੂਗੇ ਅਸੀਂ ਉਹਦੇ ਚ ਜਿਹੜੇ ਵੀ ਬੰਦੇ ਆਏਗੇ ਉਹਨਾਂ ਨੂੰ ਰੋਮੀਨੇਟ ਕਰਾਂਗੇ ਸਰ ਕੈਪਟਨ ਨੂੰ ਕਿੱਥੋਂ ਫੜਿਆ ਹੈਗਾ ਥੋੜੀ ਜਿਹਾ ਕੈਪਟਨ ਸਿੰਘ ਨੂੰ ਅਸੀਂ ਫੜਿਆ ਜੀ ਆਪਣਾ ਪਟਵਾਰੀ ਥਾਬੇ ਤੋਂ ਜਿਹੜਾ ਕੈਂਟ ਰੋਡ ਤੇ ਆ ਉੱਥੇ ਅਸੀਂ ਸਪੈਸ਼ਲ ਇਨਫੋਰਮੇਸ਼ਨ ਦੇ ਬਿਆਨਸ ਨਕਾ ਲਾਇਆ ਸੀ ਉੱਥੋਂ 10 ਕਿਲੋ 500 ਗ੍ਰਾਮ ਪੜੀ ਸੀ ਉਹਤੇ ਕੈਂਟ ਥਾਣਾ ਦੇ ਵਿੱਚ ਥਾਣਾ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ ਉਹ ਕੈਂਟ ਦਾ ਜਿਹੜਾ ਦੂਜੇ ਦਾ ਕੀ ਨਾਮ ਸੀ ਅ ਜਿਹੜੇ ਕੋਲ 7 ਕਿਲੋ ਮਾਮਲਾ ਸੀ ਜਿਹਦੇ 7 ਕਿਲੋ ਪੜੀਏ ਜਿਹਦੇ ਕੋਲ ਮਾਨ ਸਿੰਘ ਨੂੰ ਮਾਨ ਸਿੰਘ ਜਿਹੜਾ ਪਿੱਟੇਵੜ ਥਾਣਾ ਅੰਮ੍ਰਿਤਸਰ ਦਾ ਰਹਿਣ ਵਾਲਾ ਕੈਪਟਨ ਸਿੰਘ ਦੇ ਇਖਲਾਫ ਦੇ ਵਿੱਚ ਆਇਆ ਕਿ ਜਿਹੜਾ ਮਾਨ ਸਿੰਘ ਆ ਉਹ ਵੀ ਫੀਲ ਦਾ ਫਿਰ ਕੰਮ ਕਰਦਾ ਮੇਰੇ ਕੋਲ ਉਹਦੀ ਗ੍ਰਿਫਤਾਰੀ ਕੀਤੀ ਉਹਦੀ ਗ੍ਰਿਫਤਾਰੀ ਅਸੀਂ ਮੌਕੇ ਤੇ ਦੇ ਇਖਲਾਫ ਤੋਂ ਲੈ ਕੇ ਅੰਮ੍ਰਿਤਸਰ ਤੋਂ ਨੂੰ ਅਰੈਸਟ ਕਰ ਲਈ ਹੈ ਜੀ ਆਣਾ ਕੈਂਟ ਦੇ ਵਿੱਚ ਅਰੈਸਟ ਹੋਈ ਕਿ ਕਿੰਨੇ ਸਾਲਾਂ ਤੋਂ ਕੰਮ ਕਰਦਾ ਕੋਈ ਨਾ ਤੇ ਪਹਿਲਾਂ ਵੀ ਇੱਕ ਐਸਟੀਐਫ ਵੱਲੋਂ ਪਰਚਾ ਦਰਜਾ ਜਿਹੜਾ 2022 ਦੇ ਵਿੱਚ ਨਾ ਤੇ ਐਮਡੀਪੀਐਸ ਦੇ ਪਰਚਾ ਦਰਜਾ ਇੱਕ ਪਰਚਾ ਦਰਜਾ ਫਰਦਰ ਜਿਹੜਾ ਸਾਡੀ ਇਨਵੈਸਟੀਗੇਸ਼ਨਾਂ ਦੇ ਚੱਲ ਰਹੀਆਂ ਦੋਨੋਂ ਦਸ਼ਦਾ ਕੰਮ ਕਰਦੇ ਸੀ ਇਹਨਾਂ ਦੇ ਆਪਸ ਵਿੱਚ ਲਿੰਕ ਸੀਗੇ ਚਾਰਖਣ ਤੋਂ ਲੈ ਕੇ ਆਉਂਦੇ ਆਫੀਮ ਵਰ ਪੰਜਾਬ ਦੇ ਲੱਖ ਲੱਖ ਜਿਹੜੇ ਡਿਸਟ੍ਰਿਕਟ ਦੇ ਵਿੱਚ ਆਫੀਮ ਬਾਣੀ ਦੋਨੋਂ ਲੈ ਕੇ ਆਉਂਦੇ ਸੀ ਦੋਨੋਂ ਅਲੱਗ-ਅਲੱਗ ਅਲੱਗ-ਅਲੱਗ ਲੈ ਕੇ ਆਉਂਦੇ ਸੀ ਵਾਇਨਾਰ ਰੂਟ ਜਿਹੜਾ ਝਾਰਖੰਡ ਤੋਂ ਪੰਜਾਬ ਤੱਕ ਐਂਟਰੀ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਆਉਂਦੇ ਸੀਗੇ ਸਾਨੂੰ ਜਿਹੜਾ ਮਫੋਰੀ ਮਿਲੀ ਸੀ ਇਨਫੋਰਮੇਸ਼ਨ ਮਿਲੀ ਸੀ ਉਸ ਵੀ ਆਪਕੇ ਅਸੀਂ ਜਿਹੜਾ ਉਹ ਕੈਂਟੋਰ ਉੱਤੇ ਸੀ ਭਾਈ ਇਹ ਰੋਡ ਆਉਂਦੇ ਸੀ ਜਾਂ ਟ੍ਰੇਨ ਭਾਈ ਰੋਡ ਇਹਨਾਂ ਕੋਈ ਕਾਰਾਂ ਸੀ ਜਿਹਦੇ ਵਿੱਚ ਕਾਰ ਵੀ ਰਿਕਵਰ ਕੀਤੀ ਆ ਜੀ ਔਰ ਫੋਰਡ ਇੱਕੋ ਕਾਰ ਸੀ ਜਿਹੜੀ ਨਾ ਰਿਕਵਰ ਕੀਤੀ ਉਹਦੇ ਵਿੱਚੋਂ ਜਿਹੜਾ ਕੈਪਟਨ ਸਿੰਘ ਫੋਰ ਕਵਰੀ ਕੀਤੀ ਆ ਔਰ ਮਾਨ ਸਿੰਘ ਤੋਂ I20 ਕਾਰ ਮਿਲੀ ਜਿਹਦੇ ਵਿੱਚੋਂ 7 ਕਿਲੋ ਅਫੀਨ ਔਰ 4 ਲੱਖ ਕੈਸ਼ ਮਿਲਿਆ ਜੀ ਡਰਗ ਮਨੀ ਤੇ ਹੋਰ ਵੀ ਇਹਨਾਂ ਨਾਲ ਹੋਰ ਵੀ ਸਾਥੀ ਹੋਣ ਦੇ ਜਿਹੜਾ ਹੋਰ ਵੀ ਜੋ ਵੀ ਸਾਡੀ ਫਦਰ ਇਨਵੈਸਟੀਗੇਸ਼ਨ ਚ ਆਉਣ ਕੇ ਉਹਨਾਂ ਨੂੰ ਨਾਮਿਨੇਟ ਕੀਤਾ ਜਾਊਗਾ ਦੋਨੋਂ ਆਪਸ ਦੇ ਵਿੱਚ ਨੌਨ ਨੇ ਕੋਈ ਰਿਫਰਰ ਨਹੀਂ ਹੈਗੇ ਇਹਨਾਂ ਜੋ ਇਹ ਚਲੋ ਨਿਸ਼ਾਹਕਰ ਕਰਕੇ ਇਹਨਾਂ ਦਾ ਆਪਸ ਵਿੱਚ ਮੇਲ ਬਣਾ ਲੇਗਾ ਇਹਨਾਂ ਦੀ ਜਿਹੜੀ ਪਹਿਲੀ ਮੁਲਾਕਾਤ ਆਉ ਉਹ ਕਿਸ ਤਰੀਕੇ ਦਾ ਹੋਵੇ ਉਹ ਅਸੀਂ ਇਹਦੇ ਪੁਛਗਛ ਕਰ ਰਹੇ ਹਾਂ ਜੀ ਜੋ ਵੀ ਸਾਡੇ ਪੁਛਗਛ ਚ ਆਏਗਾ ਉਹ ਤੁਹਾਨੂੰ ਦੱਸਾਂਗੇ ਇਹ ਚੀਜ਼ ਦੇ ਵਿੱਚ ਇਹਨਾਂ ਤਾਂ ਪਹਿਲਾਂ ਵੀ ਮੇਰੇ ਕੋਲ ਡਰਗ ਦਾ ਕੰਮ ਕਰਦੇ ਸੀਗੇ ਪਰਚਾ 21 ਦਰਜਾ ਇਹਨਾਂ ਦਾ ਸੋ ਇਸ ਕਰਕੇ ਹੋ ਜਾਂਦਾ ਪਹਿਲਾਂ ਵੀ ਨੋ ਨੋਡ ਪ੍ਰੋਸੈਸ ਜਿਹੜਾ ਪਰਚਾ ਦਿੱਤਾ ਜੋ ਕਿ ਐਸੀ ਨਹੀਂ ਤਾਂ ਕਿ ਇੱਕ ਤੇ ਬਈ ਉਹ ਇੱਕ ਜਣੇ ਦਾ ਪਰਚਾ ਦਰਜਾ 214/2 ਇਹਨਾਂ ਦੇ ਕਿਤੇ ਅਜੀ ਆਪਣੇ ਮਾਨਸਿਕ ਤਾਂ ਪੀ ਐਂਡ ਜੋ ਵੀ ਇਹਨਾਂ ਦੀ ਇਲੀਗਲ ਪ੍ਰੋਪਰਟੀ ਮੂਵੇਬਲ অর ਇਮੂਵੇਬਲ ਹੋਏਗੀ ਉਹ ਅਸੀਂ ਕਵਰ ਕਰਕੇ ਫੋਰ ਫ੍ਰੀਸਟਾਈਲ ਕਰਦੇ ਆ ਰਹੇ ਹਾਂ ਦੇਖੋ ਬਾਈ ਜਨਾਂ ਦਾ ਪਰਚਾ ਦਰਸ਼ਿਕਾ ਕਾਫੀ ਦੇਰ ਤੋਂ ਕੰਮ ਕਰਦੇ ਆ ਰਹੇ ਹੁਣ ਹ ਤੱਕ ਇਸ ਲੈਵਲ ਦਾ ਕੰਮ ਕਰ ਰਹੇ ਕਮੀ ਜੋ ਕੰਮ ਕਰ ਰਹੇ ਇਹ ਜਿਹੜੀ ਸਪਲਾਈ ਆ ਸੋ ਜਲੰਧਰ ਦਿੰਦੇ ਸੀ ਜਾਂ ਪੰਜਾਬ ਦੇ ਲੱਖ-ਲੱਖ ਪੰਜਾਬ ਦੇ ਅਲੱਗ-ਅਲੱਗ ਪਾਸੇ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਆਉਂਦੇ ਸੀ ਕਿਉਂਕਿ ਇਹਨਾਂ ਦਾ ਨੇਬਰ ਡਿਸਟ੍ਰਿਕਟ ਹੋਣ ਕਰਕੇ ਕਮਰਸਾਬ ਦਾ ਇੱਕ ਮਟਾਲੇ ਦਾ ਸੋ ਇਸ ਕਰਕੇ ਇਹ ਸਾਰੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਕਸਬਿਆਂ ਦੇ ਵਿੱਚ ਸਪਲਾਈ ਕਰਦੇ ਸੀ ਹਮ ਤੋਂ ਇਲਾਵਾ ਬਾਰਡਰ ਤੋਂ ਵੀ ਕੋਈ ਆਈ ਹੈ ਇਹਨਾਂ ਨੂੰ ਨਹੀਂ ਇਹ ਬੇਸਿਕਲੀ ਬਾਇਰ ਰੋਡ ਚਾਰਖੰਡ ਤੋਂ ਹੀ ਲੈ ਕੇ ਆਉਂਦੇ ਸੀ ਪਹਿਲੀ ਜਿਹੜੀ ਡਿਲੀਵਰੀ ਸੀ ਇਹ ਸਾਨੂੰ ਮੁੱਖਰੀ ਮਿਲਦੀ ਸੀ ਕਿ ਇਹ ਲੈ ਕੇ ਆ ਰਿਹਾ ਸੋ ਪਟਵਾਰੀ ਧਾਬੇ ਤੋਂ ਕੰਟਰੋਲ ਤੇ ਨਾਕਾ ਲਾਇਆ ਸੀਗਾ ਉੱਥੇ ਸੋ ਉੱਥੋਂ ਰਿਕਵਰ ਕੀਤੀ 3 ਕਿਲੋ 500 ਗ੍ਰਾਮ ਦੀ ਉਹ ਇਹਨਾਂ ਦੀ ਪੁੱਛ ਕਿਸ ਜੋ ਵੀ ਆਏਗਾ ਤੁਹਾਨੂੰ ਦੱਸ ਦੇਣਾ ਠੀਕ ਹਾਂ ਜੀ ਦੱਸ ਕਾਈ ਕਰੀਓ